ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 52 ਹੁਕਮਨਾਮੇ ਨਾਂਦੇੜ ਸਾਹਿਬ ਦੀ ਧਰਤੀ ਤੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੰਗਤ ਨੂੰ ਜੋ ਬਖਸ਼ਿਸ਼ ਕੀਤੇ, ਉਸ ਦੇ ਵਿੱਚੋਂ ਸਭ ਤੋਂ ਪਹਿਲਾ ਜੋ ਹੁਕਮ ਹੈ ਕਿ ਕਿਰਤ ਧਰਮ ਦੀ ਕਰਨੀ। ਕਿਰਤ ਉਹ ਹੋਵੇ ਜਿਹਦੇ ਵਿੱਚ ਸੱਚਾਈ ਹੋਵੇ, ਨੇਕੀ ਹੋਵੇ, ਇਮਾਨਦਾਰੀ ਹੋਵੇ। ਜਿਵੇਂ ਭਾਈ ਲਾਲੋ ਦੀ ਕਿਰਤ ਕਮਾਈ ਹੈ। ਭਾਈ ਲਾਲੋ ਦੀ ਛਪਰੀ ਹੈ, ਝੌਂਪੜੀ ਹੈ, ਤਰਖਾਣਾ ਕੰਮ ਕਰਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਐਮਨਾਬਾਦ ਦੀ ਧਰਤੀ ਦੇ ਉੱਤੇ ਭਾਈ ਲਾਲੋ ਦੇ ਘਰ ਜਾ ਕੇ ਠਹਿਰਦੇ ਨੇ। ਹਾਲਾਂਕਿ ਉਸ ਇਲਾਕੇ ਦੇ ਵਿੱਚ ਮਲਕ ਭਾਗੋ ਜੈਸੇ ਵੀ ਵੱਡੇ ਵੱਡੇ ਬੰਦੇ ਨੇ, ਜਿਨ੍ਹਾਂ ਦੇ ਆਲੀਸ਼ਾਨ ਕੋਠੀ ਦੇ ਵਿੱਚ ਕਮਰਿਆਂ ਦੀ ਕੋਈ ਕਮੀ ਨਹੀਂ, ਸਹੂਲਤ ਦੀ, ਬੈੱਡਾਂ ਦੀ, ਗੱਦਿਆਂ ਦੀ, ਤੁਲਾਈਆਂ ਲੇਫਾਂ ਦੀ ਕੋਈ ਕਮੀ ਨਹੀਂ ਹੈ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਕੋਠੀ ਨੂੰ ਛੱਡ ਕੇ ਭਾਈ ਲਾਲੋ ਦੀ ਕੁੱਲੀ ਨੂੰ ਚੁਣਿਆ ਹੈ। ਉਹਦਾ ਕਾਰਨ ਕੀ ਹੈ? ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ। ਉਸ ਛਪਰੀ ਦੇ ਵਿੱਚ ਤਰਖਾਣਾ ਕੰਮ ਕਰਨ ਵਾਲਾ ਇੱਕ ਭਾਈ ਲਾਲੋ ਕਿਰਤੀ, ਉਹ ਆਪਣੇ ਧਰਮ ਦੀ ਕਿਰਤ ਕਰਦਾ ਹੈ, ਹੱਡ ਭੰਨ ਮਿਹਨਤ ਕਰਦਾ ਹੈ, ਜਿਤਨੇ ਕੁ ਦਮੜੇ ਉਹਨੂੰ ਜੁੜ ਜਾਣ, ਉਹਦੇ ਨਾਲ ਆਪਣਾ ਕੋਧਰੇ ਦਾ ਪ੍ਰਸ਼ਾਦਾ ਪਕਾਉਂਦਾ ਹੈ। ਤੇ ਉਹੀ ਇਤਿਹਾਸ ਵਿੱਚ ਆਉਂਦਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਵੀ ਉਸਨੇ ਕੋਧਰੇ ਦਾ ਪ੍ਰਸ਼ਾਦਾ ਛਕਾਇਆ ਤੇ ਸਤਿਗੁਰੂ ਜੀ ਨੇ ਪ੍ਰੇਮ ਦੇ ਨਾਲ ਛਕਿਆ। ਉਹਦੇ ਘਰ ਦਾ ਰੁੱਖਾ ਮਿੱਸਾ ਵੀ ਸਤਿਗੁਰ ਸੱਚੇ ਪਾਤਸ਼ਾਹ ਛਕ ਕੇ ਉਹਨੂੰ ਆਸ਼ੀਰਵਾਦ ਦਿੰਦੇ ਨੇ, ਕਿਉਂਕਿ ਭਾਈ ਲਾਲੋ ਇੱਕ ਸੰਤ ਰੂਹ ਹੈ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਸੰਤ ਦੇ ਘਰ ਦਾ, ਗੁਰਮੁਖ ਦੇ ਘਰ ਦਾ, ਸੱਚੀ ਨੇਕ ਕਮਾਈ ਕਰਨ ਵਾਲੇ ਦਾ ਘਰ ਦਾ ਜੇ ਰੁੱਖਾ ਮਿੱਸਾ ਦਾਣਾ ਵੀ ਕੋਈ ਹੋਵੇ ਨਾ, ਤੇ ਪਿਆਰਿਓ, ਗੁਰੂ ਉਹਨੂੰ ਵੀ ਖਜ਼ਾਨਿਆਂ ਵਿੱਚੋਂ ਮਹਾਨ ਖਜ਼ਾਨਾ ਸਮਝਦੇ ਨੇ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਪਰ ਜੇ ਕਿਸੇ ਸਾਕਤ ਦੇ ਘਰ ਦੇ 36 ਪ੍ਰਕਾਰ ਦੇ ਭੋਜਨ ਨੇ, ਜਿਵੇਂ ਮਲਕ ਭਾਗੋ ਦੇ ਘਰ ਦੇ ਵਿੱਚ ਬ੍ਰਹਮ ਭੋਜ ਸੀ ਤੇ 36 ਪ੍ਰਕਾਰ ਦੇ ਭੋਜਨ ਬਣਾਈ ਬੈਠਾ ਸੀ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਹੀਂ ਖਾਧੇ। ਇਹ ਕਹਿ ਕੇ ਕਿ ਮਲਕ ਭਾਗੋ, ਤੇਰੇ ਇਹਨਾਂ ਪੂੜਿਆਂ, ਇਹਨਾਂ ਪਕਵਾਨਾਂ ਦੇ ਵਿੱਚ ਗਰੀਬਾਂ ਦਾ ਖੂਨ ਹੈ, ਹੱਕ ਮਾਰ ਕੇ ਕੀਤੀ ਹੋਈ ਕਮਾਈ ਇਹ ਕਿਸੇ ਅਰਥ ਨਹੀਂ ਹੁੰਦੀ, ਨਾ ਰੱਬ ਦੇ ਘਰ 'ਚ ਪ੍ਰਵਾਨ ਹੈ। ਨਹੀਂ ਮੰਨਿਆ ਤਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਉਹ ਕੌਤਕ ਵੀ ਰਚਿਆ, ਜਿਹਦੇ ਨਾਲ ਫਿਰ ਸਾਰੀ ਦੁਨੀਆ ਪਸੀਜੀ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰੋਂ ਸਭ ਤੋਂ ਪਹਿਲਾ ਨੇਕ ਉਪਦੇਸ਼ ਹੈ, ਸੁਨਹਿਰੀ ਤਿੰਨ ਉਪਦੇਸ਼: ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵੰਡ ਛਕੋ ਮਹਾਰਾਜ ਜੀ ਨੇ ਬਿਲਕੁਲ ਅਖੀਰ ਤੇ ਸਟੈਪ ਰੱਖਿਆ ਹੈ।
ਪਹਿਲਾਂ ਕਿਰਤ ਕਰੋ, ਫਿਰ ਨਾਮ ਜਪੋ। ਕਿਰਤ ਕਰਨ ਵਾਲਾ ਮਨੁੱਖ ਕਿਸੇ ਤੇ ਭਾਰ ਨਹੀਂ ਬਣਦਾ, ਆਪਣੇ ਪੈਰਾਂ ਤੇ ਆਪ ਖੜ੍ਹਾ ਹੋਣ ਵਾਲਾ ਸਮਰੱਥਾਵਾਨ ਹੁੰਦਾ ਹੈ। ਉਹ ਆਪ ਆਪਣੀ ਕਮਾਈ ਕਰਕੇ ਹੱਥੋਂ ਦੇ ਕੇ ਭਲਾ ਮਨਾਵੇ ਵਾਲੀ ਪਰਪਾਟੀ ਦੇ ਉੱਤੇ ਚੱਲਦਾ ਹੁੰਦਾ ਹੈ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਦਿੱਤਾ ਹੋਇਆ ਸਿਧਾਂਤ ਹੈ। ਫਿਰ ਕਿਰਤ ਕਰਨ ਦੇ ਵਿੱਚੋਂ, ਫਿਰ ਉਸ ਤੋਂ ਬਾਅਦ ਨਾਮ ਜਪਣ ਦੇ ਵਿੱਚੋਂ, ਦੂਸਰਾ ਸਟੈਪ ਨਾਮ ਜਪਣ ਦੇ ਵਿੱਚੋਂ, ਭਾਵ ਕਿ ਦੋਨਾਂ ਦੇ ਵਿੱਚੋਂ ਨਾਮ ਦੀ ਕਮਾਈ ਵੀ ਕਰਨੀ, ਇੱਧਰੋਂ ਦੁਨਿਆਵੀ ਤੌਰ ਤੇ ਆਪਣੀ ਕਿਰਤ, ਆਪਣੇ ਕਾਰੋਬਾਰ ਦੀ ਕਮਾਈ ਵੀ ਕਰਨੀ, ਤੇ ਦੋਵਾਂ ਦੇ ਵਿੱਚੋਂ ਹੀ ਅਖੀਰਲਾ ਸਟੈਪ ਹੈ ਵੰਡ ਛਕੋ। ਦੋਵਾਂ ਦੇ ਵਿੱਚੋਂ ਹੀ ਵੰਡ ਛਕਣਾ, ਭਾਵ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੀ ਦਸਵੰਧ ਦੇਣਾ ਤੇ ਨਾਮ ਦੀ ਜਪੀ ਹੋਈ ਕਮਾਈ ਨੂੰ ਵੀ ਕਿਸੇ ਹੋਰ ਦੇ ਨਾਲ ਸਾਂਝਾ ਕਰਨਾ। ਵੰਡ ਛਕੋ, ਦੋਵੇਂ ਚੀਜ਼ਾਂ ਵੰਡੀਆਂ ਗਈਆਂ। ਇਸ ਕਰਕੇ ਕਿਰਤ ਕਰਨੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਸਿਖਾਈ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਇਹ 52 ਹੁਕਮ ਦੇ ਵਿੱਚੋਂ ਇੱਕ ਹੁਕਮ ਦਿੱਤਾ ਵੀ ਕਿਰਤ ਧਰਮ ਦੀ ਕਰਨੀ ਹੈ, ਪਹਿਲਾ ਹੁਕਮ। ਸੋ ਸੰਗਤ ਜਨਾਂ ਨੂੰ ਇਹ ਪਹਿਲੇ ਹੁਕਮ ਦੀ ਅੱਜ ਆਪ ਜੀ ਨੂੰ ਕੁਝ ਕੁ ਸੰਖੇਪ ਕੁ ਜਾਣਕਾਰੀ ਦਾਸ ਨੇ ਦਿੱਤੀ ਹੈ। ਦਾਸ ਚਾਹੁੰਦਾ ਸੀ ਬਈ ਸਾਰੇ ਹੀ 52 ਹੁਕਮਨਾਮਿਆਂ ਦੀ ਥੋੜ੍ਹੀ ਥੋੜ੍ਹੀ ਆਪਾਂ ਵਿਚਾਰ ਜ਼ਰੂਰ ਕਰੀਏ। ਸੋ ਇਸ ਕਰਕੇ 5-5 ਕੁ ਮਿੰਟ ਦੀ ਇਹ ਵੀਡੀਓ ਦਾਸ ਤਿਆਰ ਕਰ ਰਿਹਾ। ਆਪ ਸੰਗਤਾਂ ਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਸਾਰਿਆਂ 52 ਹੁਕਮਨਾਮਾ ਹੁਕਮ ਦੀ ਸਾਰੀ ਜਿਹੜੀ ਡਿਟੇਲ ਹੈ ਉਹ ਥੋੜ੍ਹੀ ਥੋੜ੍ਹੀ ਕਰਕੇ 5-5 ਮਿੰਟ ਦੇ ਵਿੱਚ ਕੀ ਆਪ ਜੀ ਨੂੰ ਪਹੁੰਚਾਈ ਜਾਵੇ। ਅਗਰ ਆਪ ਜੀ ਸਹਿਮਤ ਹੋ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਣਾ ਜਾਂ ਯੈਸ ਲਿਖਣਾ, ਹਾਂ ਲਿਖਣਾ, ਜ਼ਰੂਰ ਆਪਣੀ ਵਿਚਾਰ ਦੇਣੀ, ਤੇ ਤਾਂ ਕਿ ਅਸੀਂ ਅਗਲਾ ਫਿਰ ਜੋ ਹੁਕਮ ਹੈ ਉਹ ਦੂਸਰਾ ਹੁਕਮ ਗੁਰੂ ਮਹਾਰਾਜ ਜੀ ਦਾ, ਉਹ ਵੀ ਆਪਾਂ ਆਪ ਦੇ ਨਾਲ ਸਾਂਝਾ ਕਰੀਏ, ਉਹਦੀ ਵੀ ਡਿਟੇਲ ਗੁਰਮਤਿ ਦੇ ਅਨੁਸਾਰ ਹੀ ਆਪਾਂ ਜਿੰਨੀ ਹੋ ਸਕੇ ਆਪਾਂ ਦੇ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।